ਦੇਖੋ 6 ਜਨਵਰੀ 2026 ਨੂੰ ਜਿਹੜਾ ਦਿੱਲੀ ਵਿਧਾਨ ਸਭਾ ਦੇ ਵਿੱਚ ਸੈਸ਼ਨ ਹੋਇਆ ਸੀ ਉਹ ਸੈਸ਼ਨ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ ਇੱਕ ਸਪੈਸ਼ਲ ਜਿਹੜਾ ਸੀ ਉਹਨਾਂ ਦੇ ਸਤਿਕਾਰ ਦੇ ਵਿੱਚ ਇੱਕ ਇਸ਼ੂ ਚ ਇਸ਼ੂ ਚੱਲਿਆ ਸੀ ਉਹ ਇਸ਼ੂ ਦੇ ਮਤਲਬਕ ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਸੀ ਅਜਿਨੂ ਆਕਸ਼ੀ ਉਹਨੇ ਕਿਦਾਂ ਦੀ ਮਤਲਬ ਕਿ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਔਰ ਮੇਰੇ ਖਿਆਲ ਚ ਉਹ ਮੀਡੀਆ ਤੇ ਕਹਿਣਾ ਵੀ ਸਾਨੂੰ ਚੰਗਾ ਨਹੀਂ ਲੱਗਦਾ ਆਪਦੇ ਮੂੰਹੋਂ ਵੀ ਕਹਿਣਾ ਚੰਗਾ ਨਹੀਂ ਲੱਗਦਾ ਵੀ ਉਹਨੇ ਜਹਾਜ਼ੀ ਸ਼ਬਦਾਵਲੀ ਦੀ ਵਰਤੋਂ ਕੀਤੀ ਉਸ ਚੀਜ਼ ਨਾਲ ਪੰਜਾਬ ਦੇ ਨਹੀਂ ਦੇਸ਼ ਵਿਦੇਸ਼ ਚ ਜਿੱਥੇ ਵੀ ਸਿੱਖ ਵੱਸਦਾ ਸੀ ਚਾਹੇ ਕੋਈ ਸਾਡਾ ਹਿੰਦੂ ਭਰਾ ਵੀ ਸੀ ਸਾਰਿਆਂ ਨੂੰ ਉਸ ਚੀਜ਼ ਦਾ ਬੜਾ ਦੁੱਖ ਲੱਗਿਆ ਤੇ ਉਸ ਦੇ ਮੁਤਲਕ ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਇਹ ਹੁਕਮ ਕੀਤਾ ਸੀ ਇਹ ਪਾਰਟੀ ਨੂੰ ਕਿਹਾ ਸੀ ਵੀ ਇਹਦੇ ਮੁਤਲਕ ਜਿਹੜਾ ਸਖਤ ਤੋਂ ਸਖਤ ਸ਼ਬਦਾਂ ਦੇ ਵਿੱਚ ਉਹ ਸਾਬਕਾ ਮੁੱਖ ਮੰਤਰੀ ਦੀ ਨਿਖੇਦੀ ਕੀਤੀ ਜਾਵੇ ਔਰ ਪੰਜਾਬ ਦੇ ਹਰਕ ਡਿਸਟ੍ਰਿਕਟ ਹੈੱਡਕੁਆਟਰ ਤੇ ਜਿਹੜਾ ਹੈ ਧਰਨਾ ਦਿੱਤਾ ਜਾਵੇ ਉਸ ਦੇ ਮੁਤਲਕ ਅੱਜ ਅਸੀਂ ਜ਼ਿਲ੍ਹਾ ਬਰਨਾਲੇ ਵੱਲੋਂ ਤਾਸ਼ੀ ਦੇ ਖਿਲਾਫ ਤੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦੇ ਖਿਲਾਫ ਕਿਉਂਕਿ ਇਹ ਸਾਰੀ ਲੀਡਰਸ਼ਿਪ ਵੀ ਜਿਹੜੀ ਆ ਸਿੱਖ ਧਰਮ ਦੇ ਖਿਲਾਫ ਸਾਰੇ ਧਰਮਾਂ ਦੇ ਖਿਲਾਫ ਜਿਹੜੀ ਆ ਰਾਜਨੀਤੀ ਕਰਦੀ ਆ ਅੱਜ ਅਸੀਂ ਤੁਹਾਰਨਾ ਦੇ ਰਹੇ ਹਾਂ ਇੱਥੇ ਅੱਛਾ ਇਸ ਮਾਮਲੇ ਨੂੰ ਲੈ ਕੇ ਜਲੰਧਰ ਦੇ ਵਿੱਚ ਪੁਲਿਸ ਕੇਸ ਦਰਜ ਕੀਤਾ ਗਿਆ ਦਿੱਲੀ ਦੇ ਜਿਹੜਾ ਮੰਤਰੀ ਦੇ ਖਿਲਾਫ ਉਧਰੋਂ ਦਿੱਲੀ ਦੇ ਵਿਧਾਨ ਸਭਾ ਵੱਲੋਂ ਇਥੋਂ ਦੇ ਕਮਿਸ਼ਨਰ ਨੂੰ ਤਲਬ ਕੀਤਾ ਗਿਆ ਤੁਸੀਂ ਇਸ ਮਾਮਲੇ ਨੂੰ ਸੰਜੀਦਾ ਮਾਮਲੇ ਨੂੰ ਕਿਵੇਂ ਦੇਖ ਰਹੇ ਹੋ ਦੇਖੋ ਦੇਖੋ ਜਿਹੜੀ ਆਮ ਆਦਮੀ ਪਾਰਟੀ ਹੈ ਨਾ ਇਹ ਸ਼ੁਰੂ ਤੋਂ ਹੀ ਰਾਜਨੀਤੀ ਜਿਹੜੀ ਆ ਧਰਮ ਦੇ ਆਧਾਰ ਤੇ ਰਾਜਨੀਤੀ ਕਰਦੀ ਆ ਕਿਉਂਕਿ ਬੇਅਦਬੀਆਂ ਦੀ ਗੱਲ ਨੂੰ ਲੈ ਕੇ ਚਾਹੇ ਕਿਸੇ ਵੀ ਗੱਲ ਨੂੰ ਲੈ ਕੇ ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਦਿੱਲੀ ਵਿਧਾਨ ਸਭਾ ਦੇ ਵਿੱਚ ਸਪੀਕਰ ਨੇ ਕਿਉਂਕਿ ਪ੍ਰਿਵਿਲੇजेस ਹੁੰਦੇ ਨੇ ਇਹ ਪ੍ਰਿਵਿਲੇजेस ਹੁੰਦੇ ਨੇ ਵਿਧਾਨ ਸਭਾ ਦੇ ਕਿਉਂਕਿ ਉਹ ਵਿਧਾਨ ਸਭਾ ਦੀ ਜਿਹੜੀ ਕਾਰਵਾਈ ਦੇ ਵਿੱਚ ਉਹ ਬੋਲੀ ਆ ਇੱਥੇ ਇਹਨਾਂ ਨੇ ਕੇਫਸਲ ਤੋਂ ਰਿਪੋਰਟ ਲੈ ਕੇ ਵੀ ਉਹਦੀ ਤਾਂ ਜਿਹੜੀ ਵੀਡੀਓ ਸੀ ਉਹ ਝਾਲੀ ਸੀ ਇੱਥੇ ਮੇਰੇ ਖਿਆਲ ਚ ਦਿੱਲੀ ਦੇ ਕਿਸੇ ਮਨਿਸਟਰ ਦੇ ਉੱਤੇ ਜਨਦਰ ਪਰਚਾ ਦਰਜ ਕੀਤਾ ਉਹਨਾਂ ਨੇ ਸਾਰੀ ਵਿਧਾਨ ਸਭਾ ਨੇ ਦਿੱਲੀ ਦੀ ਨੇ ਇੱਥੇ ਕਾਰਵਾਈ ਕਰਨ ਨੂੰ ਵੀ ਕਿਹਾਗਾ ਉੱਥੇ ਜਿਹੜਾ ਇੱਥੋਂ ਦਾ ਕਮਿਸ਼ਨਰ ਆ ਉਹਦੇ ਖਿਲਾਫ ਮੈਂ ਚਾਹੁੰਦਾ ਬਹੁਤ ਵਧੀਆ ਗੱਲ ਆ ਕਿਉਂਕਿ ਇਸ ਵੇਲੇ ਪੰਜਾਬ ਦੀ ਜਿਹੜੀ ਪੁਲਿਸ ਆ ਉਹ ਆਮ ਆਦਮੀ ਪਾਰਟੀ ਦਾ ਬਿਲਕੁਲ ਹੱਥੋਕਾ ਬਣ ਬਣ ਚੁੱਕੀ ਆ ਕਿਉਂਕਿ ਜਦੋਂ ਦੀ ਇਹ ਸਰਕਾਰ ਬਣੀ ਆ ਜਦੋਂ ਦੀ ਆਮ ਆਦਮੀ ਪਾਰਟੀ ਹੋਂਦ ਚਾਈ ਆ ਪੰਜਾਬ ਇੱਕ ਹੈ ਜੀ ਸਟੇਟ ਆ ਜਿੱਥੇ ਹਿੰਦੂ ਵੀ ਰਹਿੰਦਾ ਸਿੱਖ ਵੀ ਰਹਿੰਦਾ ਈਸਾਈ ਵੀ ਰਹਿੰਦਾ ਮੁਸਲਮਾਨ ਵੀ ਰਹਿੰਦਾ ਸਾਰੇ ਧਰਮ ਭਰਾਵਾਂ ਨਾਲ ਭਰਾਵਾਂ ਨੂੰ ਰਹਿੰਦੇ ਨੇ ਜਦੋਂ ਦੇ ਇਹ ਆਏ ਨੇ ਉਦੋਂ ਦੀਆਂ ਬੇਅਦਬੀਆਂ ਹੋਣ ਲੱਗੀਆਂ ਕਿਉਂਕਿ ਪਿੱਛੇ ਜੇ ਤੁਸੀਂ ਦੇਖ ਲਓ ਮਲੇਕ ਕੋਲਣਾ ਦੀ ਸੈਸ਼ਨ ਅਦਾਲਤ ਨੇ ਇਹਨਾਂ ਦਾ ਜਿਹੜਾ ਐਮਐਲਏ ਸੀ ਨਰੇਸ਼ ਜਾਦਵ ਉਹਨੂੰ ਸਜ਼ਾ ਕੀਤੀ ਉਹ ਜੇਲ੍ਹ ਚ ਰਿਹਾ ਕਿਉਂਕਿ ਜਦੋਂ ਸਰਕਾਰ ਆ ਸਰਕਾਰ ਬਦਲ ਗਈ 2027 ਦੇ ਵਿੱਚ ਜਿੰਨੀਆਂ ਬੇਅਦਬੀਆਂ ਨਿਕਲਣਗੀਆਂ ਤੁਸੀਂ ਮਹਿਸੂਸ ਕਰਿਓ ਸਾਰੀਆਂ ਬੇਅਦਬੀਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੱਥ ਹੋਊਗਾ ਹੁਣ ਕੀ ਮੰਗ ਕਰਦੇ ਹੋ ਮੰਗ ਕਰਦੇ ਆ ਵੀ ਜਿਹੜੀ ਉਹ ਦਿੱਲੀ ਦੀ ਸਾਫਕਾ ਮੁੱਖ ਮੰਤਰੀ ਆ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਖਿਲਾਫ ਐਡੀ ਮਾੜੀ ਸ਼ਬਦਾਵਲੀ ਵਰਤੀ ਆ ਉਹਦੇ ਖਿਲਾਫ ਜਿਹੜਾ ਹੈਗਾ ਪੰਜਾਬ ਸਰਕਾਰ ਕਾਰਵਾਈ ਕਰੇ ਪੰਜਾਬ ਸਰਕਾਰ ਪਰਚਾ ਦਰਜ ਕਰੇ ਨਹੀਂ ਕਰੂਗੀ ਜੋ ਹੋਊਗਾ ਸੰਘਰਸ਼ ਅਸੀਂ ਤੇਜ਼ ਕਰਾਂਗੇ ਆਮ ਆਦਮੀ ਪਾਰਟੀ ਦੇ ਖਿਲਾਫ ਤੇ ਦਿੱਲੀ ਦੀ ਦਾ ਕਮੁਖ ਮੰਤਰੀ ਦੇ ਖਿਲਾਫ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ ਇਹਨਾਂ ਨੇ ਜਿੱਥੇ ਪੰਜਾਬ ਦੇ ਵਾਸਤੇ ਹਿੰਦੁਸਤਾਨ ਦੀ ਜੰਗੇਜਾਦੀ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਉੱਥੇ ਆਪਣੇ ਧਰਮ ਦੇ ਵਾਸਤੇ ਵੀ ਇਹਨਾਂ ਨੇ ਹਮੇਸ਼ਾ ਜਾਨਾਂ ਨਿਸਾਬਰ ਕੀਤੀਆਂ ਹਨ ਪਰੰਤੂ ਸਰਕਾਰ ਦੇ ਕੁਝ ਐਸੇ ਲੋਕ ਨੇ ਬੈਠੇ ਹੁੰਦੇ ਜਿਹੜੇ ਕਦੇ-ਕਦੇ ਧਰਮ ਦੇ ਵਾਸਤੇ ਜਾਂ ਧਰਮ ਦੇ ਉਲਟ ਬੋਲਦੇ ਰਹਿੰਦੇ ਨੇ ਦਿੱਲੀ ਦੀ ਮੰਤਰੀ ਜਿਹੜੀ ਆਤਸ਼ੀ ਹੈ ਉਹਨੇ ਸਤਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਅਪ ਸ਼ਬਦ ਬੋਲੇ ਨੇ ਉਸੇ ਕਾਰਨ ਕਰਕੇ ਸ਼੍ਰੋਮਣੀ ਕਦੋਂ ਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਧਰਨੇ ਲਾਏ ਜਾ ਰਹੇ ਨੇ ਤੁ ਮੈਂ ਤੇ ਇਹ ਕਹਾਂਗਾ ਇਹਨਾਂ ਨੂੰ ਕੇਂਦਰੀ ਬਾਲ ਨੂੰ ਕੇਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ ਇਹ ਲੋਕ ਸਮਾ ਸਮਾ ਆਉਣ ਦੇ ਉੱਤੇ ਸਿੱਖ ਕੌਮ ਨੂੰ ਪਰਖਣ ਦੇ ਵਾਸਤੇ ਜਿਹੇ ਜਿਹੜੇ ਹੈ ਕੁਛ ਨਾ ਕੁਛ ਗੁੱਟ ਜੇ ਹੱਥ ਕੰਡੇ ਅਪਣਾਉਂਦੇ ਨੇ ਇਹ ਸਿੱਖ ਧਰਮ ਨੂੰ ਕੰਡੈਮਨ ਕਰਦੇ ਨੇ ਸਿੱਖ ਸਿਧਾਂਤਾਂ ਦੇ ਉੱਤੇ ਹਮਲੇ ਕਰਦੇ ਨੇ ਜਿਸ ਸਟੇਟ ਦਾ ਮੁੱਖ ਮੰਤਰੀ ਵੀ ਸਾਰਾ ਦਿਨ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਉਲਟ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਜਥੇਦਾਰਾਂ ਦੇ ਉਲਟ ਬੋਲਦਾ ਹੋਵੇ ਉਹਦੇ ਜਿਹੜੇ ਮੰਤਰੀ ਸ਼ੰਤਰੀ ਆ ਉਹਨਾਂ ਵਾਸਤੇ ਤਾਂ ਬੋਲਣਾ ਬਹੁਤ ਸੌਖਾ ਹੈ ਮੈਂ ਤੇ ਇਸ ਗੱਲ ਨੂੰ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਨਾ ਕਿ ਸ਼੍ਰੀਮਤੀ ਇੰਦਰਾ ਗਾਂਧੀ ਨੇ ਕੀ ਕੀਤਾ ਸੀ ਉਹਦਾ ਹਸਰ ਕੀ ਹੋਇਆ ਜਰਨਲ ਬੈਦਿਆ ਦਾ ਹਸਰ ਕੀ ਹੋਇਆ ਜਿਹੜੇ ਲੋਕ ਵੀ ਧਰਮ ਦੇ ਨਾਲ ਟੱਕਰ ਲੈਂਦੇ ਨੇ ਉਹਨਾਂ ਦਾ ਹਸਰ ਚੰਗਾ ਨਹੀਂ ਹੁੰਦਾ ਸੋ ਇਹ ਤੇ ਚੇਤਾਵਨੀ ਹੈ ਇਹਨਾਂ ਨੂੰ ਅੱਜ ਅਸੀਂ ਇੱਥੇ ਡੀਸੀ ਦਫ਼ਤਰ ਬੈਠ ਕੇ ਧਰਨਾ ਦੇ ਰਹੇ ਹਾਂ ਚੇਤਾਵਨੀ ਹੈ ਕਿ ਇਹਨੂੰ ਬਾਝੋ ਕਾਰਵਾਈ ਕਰੋ केजरीवाल ਨੂੰ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ ਅਗਰ ਕਾਰਵਾਈ ਨਾ ਹੋਈ ਤਾਂ ਇਹ ਕੌਮ ਜਹੀ ਆ ਇਹ ਬੱਲਾ ਲੈਣਾ ਵੀ ਜਾਣਦੀ ਐ ਇਹ ਕਦੇ ਝੂਗੀ ਨਹੀਂ ਕਿਸੇ ਦੀ ਝਕਾਈ ਸੋ ਮੇਰੀ ਤਾਂ ਇਹ ਇਹਨਾਂ ਨੂੰ ਅਪੀਲ ਇਹਨਾਂ ਨੂੰ ਐ ਕਹੇ ਇਹ ਜਰੂਰ ਇਸ ਦੇ ਉੱਤੇ ਗੌਰ ਕਰਨ ਨਹੀਂ ਤਾਂ ਜਿਹੜੇ ਹਾਲਾਤ ਐ ਪੰਜਾਬ ਦੇ ਵਿਸਪੋਰਟ ਹੋ ਸਕਦੇ ਨੇ ਇਹਦਾ ਸਿਰਫ ਇੱਕੋ ਇੱਕ ਮਕਸਦ ਐ ਇਹਨਾਂ ਦੇ ਅੱਗੇ ਇਲੈਕਸ਼ਨ ਆ ਰਹੀ ਐ 27 ਦੀ ਉਹਨੂੰ ਦੇਖ ਕੇ ਸਾਰਾ ਦਿਨੀ ਇਸ ਅਕਾਲਤ ਸਾਹਿਬ ਦੀ ਨਿੰਦਿਆ ਕਦੇ ਜਿਹੜੇ ਐ ਅਕਾਲਤ ਸਾਹਿਬ ਦੇ ਜਥੇਦਾਰ ਬਾਰੇ ਮਾੜਾ ਬੋਲੀ ਜਾਣਾ ਉਹਨਾਂ ਨੂੰ ਕਹੀ ਜਾਣਾ ਵੈਸੇ ਤਾਂ ਇੱਕ ਸਿੱਖ ਨੂੰ ਅਧਿਕਾਰ ਹੈ ਵੀ ਉਹ ਅਸਿਰ ਅਕਾਲ ਤੱਕ ਸਭ ਤੋਂ ਕੋਈ ਜਵਾਬ ਮੰਗ ਸਕਦਾ ਹੈ ਤੇ ਇਸ ਵਾਸਤੇ ਮੈਂ ਤਾਂ ਤੁਹਾਡੇ ਰਾਹੀਂ ਪ੍ਰੈਸ ਦੇ ਰਾਹੀਂ ਇਹੀ ਕਹਿੰਦੇ ਆ ਸੀ ਤਾਂ ਵੀ ਇਹਦਾ ਜਿਹੜਾ ਇਨਸਾਫ ਕੀਤਾ ਜਾਵੇ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਨਾ ਕਾਰਵਾਈ ਕੀਤੀ ਗਈ ਤਾਂ ਇਹਦਾ ਬਹੁਤ ਵੱਡਾ ਜਿਹੜਾ ਇਹ ਪੰਜਾਬ ਦੇ ਵਿੱਚ ਇੱਕ ਰੋਸ ਪੈਦਾ ਹੋਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਨਾਮ ਜੀ ਮੇਰੇ ਨਾਲ ਬੇਅੰਤ ਖੁਸ਼ਹਾਲਾ ਜੀ ਹਾਂਜੀ ਹਾਂਜੀ ਦੇਖੋ ਜੀ ਪੰਜਾਬ ਪੰਜਾਬ ਜਿਹੜਾ ਸਾਡਾ ਇੱਕ ਇਹੋ ਜਿਹਾ ਸੂਬਾ ਹੈ ਠੀਕ ਹੈ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ ਠੀਕ ਹੈ ਮੈਂ ਖੁਦ ਇੱਕ ਸਿੱਖ ਧਰਮ ਚੋਂ ਬਿਲੋਂਗ ਕਰਦੀ ਆ ਕਿਉਂਕਿ ਇਹੋ ਜਿਹਾ ਇੱਕ ਸਾਬਕਾ ਮੁੱਖ ਮੰਤਰੀ ਐਡੇ ਵੱਡੇ ਅਹੁਦੇ ਤੇ ਬਿਰਾਜ਼ਮਾਨ ਹੋ ਰਹੀ ਆ ਉਹ ਸਾਬਕਾ ਮੁੱਖ ਮੰਤਰੀ ਆ ਇਹੋ ਜੀਆਂ ਗੱਲਾਂ ਬੋਲਣੀਆਂ ਸਿੱਖ ਧਰਮ ਬਾਰੇ ਬੋਲਣਾ ਸਿੱਖੀ ਬਾਰੇ ਬੋਲਣਾ ਉਹਨਾਂ ਤੋਂ ਇੰਨੀ ਘਟੀਆ ਉਮੀਦ ਨਹੀਂ ਕੀਤੀ ਜਾ ਸਕਦੀ ਸੀ ਵੀ ਉਹ ਇਸ ਤਰ੍ਹਾਂ ਦਾ ਕੁਝ ਬੋਲਣ ਅੱਜ ਅਸੀਂ ਧਰਨਾ ਲਾਇਆ ਏ ਸਾਡੇ ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਰਾਹੀ ਉਹਨਾਂ ਦੀ ਗਵਾਹੀ ਦੇ ਵਿੱਚ ਧਰਨਾ ਲੱਗਿਆ ਏ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਹੁਕਮ ਅਨਸਾਰੇ ਧਰਨਾ ਲੱਗਿਆ ਏ ਤੇ ਸਾਡੇ ਸਾਰੇ ਸਿੱਖ ਧਰਮ ਨੂੰ ਇਸ ਗੱਲ ਦੀ ਖੇਸ ਪਹੁੰਚੀ ਹੈ ਕਿ ਉਹ ਸਾਡੇ ਸਿੱਖੀ ਧਰਮ ਬਾਰੇ ਗਲਤ ਪ੍ਰਚਾਰ ਉਹਨਾਂ ਨੇ ਕੀਤਾ ਹੈ ਅਸੀਂ ਮਾਫੀ ਮੰਗ ਕਰਦੇ ਹਾਂ ਅਸੀਂ ਮਾਫੀ ਨਹੀਂ ਮੰਗ ਕਰਦੇ ਜੀ ਉਹਨਾਂ ਤੋਂ ਮਾਫੀ ਮੰਗੀ ਨਹੀਂ ਤੇ ਜਿਹੜੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਣੀ ਚਾਹੀਦੀ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਬਰਨਾਲਾ ਦੀ ਸੂਚੀ ਟੀਮ ਦੇ ਮਿਲ ਤੋਂ ਜਿਹੜਾ ਅੱਜ ਧਾਰਨਾ ਦਿੱਤਾ ਆ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਦਸਾਂ ਦੇਸਾਂ ਤੇ ਪੂਰੇ ਪੰਜਾਬ ਦੇ ਹੈੱਡਕੁਆਰਟਰਾਂ ਦੇ ਜ਼ਿਲ੍ਹਿਆਂ ਦੇ ਅੱਜ ਧਰਨਾ ਦਿੱਤਾ ਜਾ ਰਿਹਾ ਜਿਹੜੇ ਆਪਸੀ ਮਾਰ ਲਏ ਨੇ ਵਿਧਾਨ ਸਭਾ ਦਿੱਲੀ ਦੇ ਜਿਹੜੇ ਸਾਬਕਾ ਸੀਐਮਬੀ ਰਹੇ ਆ ਤੇ ਹੁਣ ਉੱਥੇ ਮੈਂਬਰ ਵੀ ਨੇ ਉਹ ਸਾਡੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸਤਾਪ ਦੀ ਚੱਲ ਰਹੀ ਸੀ ਉਸ ਸਮੇਂ ਉਹਨਾਂ ਨੇ ਅਪਮਾਨਜਨਕ ਸ਼ਬਦ ਆ ਜਿਹੜੇ ਸਾਡੇ ਧਰਮ ਬਾਰੇ ਗੁਰੂਆਂ ਬਾਰੇ ਬੋਲੇ ਆ ਜੋ ਦਸਣਯੋਗ ਨਹੀਂ ਹੈਗੇ ਅਸੀਂ ਉਸੇ ਚੀਜ਼ ਨੂੰ ਲੈ ਕੇ ਅੱਜ ਸਾਡੀ ਜਿਹੜੇ ਬਰਨਾਲੇ ਦੇ ਤਿੰਨੇ ਹਲਕਿਆਂ ਵੱਲੋਂ ਆ ਜਿਹੜਾ ਇੱਥੇ ਧਰਨਾ ਦਿੱਤਾ ਜਾ ਰਿਹਾ ਅਸੀਂ ਚਾਹੁੰਦੇ ਆ ਇਹੋ ਜੀ ਜਿਹੜੀ ਅਪਸ਼ਬਦ ਜਿਹੜੇ ਬੋਲਿਆ ਸਾਡੇ ਗੁਰੂਆਂ ਦੇ ਸਾਡੇ ਧਰਮ ਦੇ ਖਿਲਾਫ ਇਹੋ ਜੀ ਲੇਡੀਜ਼ ਦੇ ਉੱਤੇ ਜਿਹੜਾ ਪਰਚਾ ਦਰਜ ਕਰਨਾ ਚਾਹੀਦਾ ਤੁਸੀਂ ਦੇਖਿਆ ਹੀ ਆ ਕਿਵੇਂ ਇਸ ਸਰਕਾਰ ਦਾ ਮੁੱਖ ਮੰਤਰੀ ਉਹਦੀਆਂ ਵੀਡੀਓ ਵਾਇਰਲ ਹੋਈਆਂ ਜੋ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਕਿਵੇਂ ਗੁਰੂਆਂ ਦੀਆਂ ਫੋਟੋਆਂ ਦੇ ਸਿੱਟੇ ਮਾਰ ਰਿਹਾ ਵੇਖੋ ਇਹੋ ਜੀਆਂ ਬੀੜੀਆਂ ਜਿਹੜੀਆਂ ਇਹ ਸਾਡੀਆਂ ਸਿੱਖ ਧਰਮ ਦੇ ਜਿਹੜੇ ਹਿਰਦਿਆਂ ਨੂੰ ਬਲੁੰਦਰ ਦੀਆਂ ਨੇ ਇਹੋ ਜੀਆਂ ਵੀੜੀਆਂ ਜਿਹੜੀਆਂ ਇਹ ਹਟਾਉਣੀਆਂ ਚਾਹੀਦੀਆਂ ਨੇ ਤੇ ਇਹੋ ਜੇ ਜਿਹੜੀ ਇਹ ਸਰਕਾਰ ਆ ਭੰਡ ਸਰਕਾਰ ਆ ਜੋ ਸਾਡੇ ਸਿੱਖ ਧਰਮ ਨੂੰ ਵਰਤ ਕੇ ਸਿਆਸਤ ਕਰ ਰਹੀ ਆ ਸਾਡੇ ਜਿਹੜੇ ਧਰਮ ਦੇ ਪ੍ਰਤੀ ਇਹ ਜਿਹੜੇ ਪਹਿਲਾਂ ਵੀ ਇਹਨਾਂ ਨੇ ਇਹ ਜਿਹੇ ਝੂਠੇ ਜਿਹੜੇ ਗੁਰੂਆਂ ਦੇ ਆਪਾਂ ਲਾਏ ਆ ਇਸ ਵਾਸਤੇ ਇਹਨਾਂ ਨੇ ਜਿਹੜੀ ਸਿਆਸਤ ਕੀਤੀ ਸੀਗੀ ਜਾਂ ਬੇਆਦਮੀਆਂ ਦੇ ਉੱਤੇ ਲੈ ਕੇ ਸਿਆਸਤ ਕੀਤੀ ਸੀ ਇਹ ਹੁਣ ਜਿਹੜੇ ਲੋਕ ਆ ਸਾਡੇ ਧਰਮੀ ਲੋਕ ਐ ਸਮਝ ਚੁੱਕੇ ਆ ਇੱਕ ਹੋਰ ਵੱਡੀ ਗੱਲ ਆ ਤੁਸੀਂ ਪੱਤਰਕਾਰ ਭਰਾ ਖੜੇ ਹੋ ਸਾਡੇ ਸਾਰੇ ਪੱਤਰਕਾਰ ਭਰਾ ਜੇ ਇਹਨਾਂ ਦੇ ਬੁਲੰਦ ਕਰਦੇ ਇਹਨਾਂ ਦੇ ਖਿਲਾਫ ਬੋਲਦੇ ਆ ਇਹਨਾਂ ਦੀ ਸਟਾਈਆਂ ਇਹਨਾਂ ਦੀਆਂ ਜਾਕਰ ਕਰਦੇ ਆ ਤਾਂ ਉਹਨਾਂ ਦੇ ਵੀ ਪਰਚੇ ਕਰਤੇ ਕਿਉਂ ਨਹੀਂ ਅੱਜ ਦਿੱਲੀ ਦਾ ਭਗਵਾਨ ਤੋਂ ਆਪਣਾ ਪੰਜਾਬ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਆ ਜਾਂ ਕੇਜਰੀ ਵਾਲਾ ਚੁੱਪ ਕਿਉਂ ਬੈਠਾ ਆਪਦੀ ਇਸ ਬੀਬੀ ਦੇ ਕੀ ਅੱਜ ਧਰਨਾ ਦੇ ਕੇ ਇਹ ਜਦੋਂ ਅਸੀਂ ਦੇ ਰਹੇ ਆ ਕਿ ਪਰਚਾ ਅੱਜ ਕਰੂਗਾ ਇਹ ਕਰਨਾ ਚਾਹੀਦਾ ਜੇ ਇਹ ਧਰਮ ਦਾ ਰੱਖਾ ਬਾਕੀ ਇਹਨਾਂ ਨੂੰ ਤਾਲਬ ਕੀਤਾ ਗਿਆ ਇਹੋ ਜੇ ਮੈਂ ਤਾਂ ਕਹਿਣਾ ਜਦੋਂ ਉੱਥੇ ਤਾਲਮਕਰਨ ਦੇ ਵਿੱਚ ਇਹ ਕਹਿੰਦਾ ਵੀ ਵੀਡੀਓ ਕਿਉਂ ਜੀ ਉਹ ਵਿਧਾਨ ਸਭਾ ਕੋਈ ਉੱਥੇ ਲਾਈਵ ਚੱਲਣ ਦੀਆਂ ਇਹੋ ਜਿਹੀਆਂ ਗੱਲਾਂ ਜਦੋਂ ਉੱਥੇ ਧਰਮ ਦੇ ਵਿੱਚ ਕੋਈ ਇਹੋ ਜਿਹੀਆਂ ਗੱਲਾਂ ਦੱਸ ਉਹ ਵੀ ਇੱਕ 24 ਤਰੀਕ ਨੂੰ ਤੁਹਾਡੇ ਪੱਤਰਕਾਰਾਂ ਭਰਾ ਜਿਹੜੇ ਆ ਇਹ ਬਹੁਤ ਵੱਡੇ ਲੈਵਲ ਤੇ ਬਠਿੰਡੇ ਵੀ ਧਰਨਾ ਦੇ ਰਹੇ ਆ ਅਸੀਂ ਸ਼ੋਮਨੀ ਕਾਲੀਰਾਲ ਵੱਲੋਂ ਉਸ ਦੀ ਵੀ ਹਮਾਇਤ ਕਰਦੇ ਆਂ